ਕੈਨੇਡਾ ਨੂੰ ਜਾ ਰਿਹਾ ਸੀ ਪਤੀ ਤੇ ਏਅਰਪੋਰਟ ਉੱਤੇ ਬਿਲਕਦੇ ਰਹਿ ਗਏ ਮਾਂ ਪੁੱਤ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਵਾਇਰਲ ਹੋ ਰਹੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਦੋ ਰੂਹਾਂ ਆਪਸ ਵਿੱਚ ਵਿਛੜ ਰਹੀਆਂ ਹਨ ਚੰਗੇ ਭਵਿੱਖ ਦੇ ਲਈ, ਤੇ ਇੱਕ ਨਿੱਕਾ ਜਿਹਾ ਬੱਚਾ ਜੋ ਕਿ ਦੋਸਤੋ ਹਜੇ ਦੁੱਧ ਚੁੰਗਦਾ ਹੁੰਦਾ ਹੈ ਤਾਂ ਉਸ ਦਾ ਪਿਤਾ ਉਸ ਨੂੰ ਛੱਡ ਕੇ ਵਿਦੇਸ਼ ਜਾ ਰਿਹਾ ਹੁੰਦਾ, ਤੇ ਕੋਲ ਖੜੀ ਮਾਂ ਅਤੇ ਪਿਤਾ ਦੋਵੇਂ ਹੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਹਨ ਤੇ ਰੋ ਰਹੇ ਹੁੰਦੇ ਹਨ। ਉੱਥੇ ਦੋਸਤੋ ਦੇਖਿਆ ਜਾਵੇ ਕਿ ਬੇਸ਼ੱਕ ਇੱਕ ਡਾਲਰਾਂ ਦਾ ਮੋਹ ਆਪਣੇ ਰਿਸ਼ਤਿਆਂ ਤੋਂ ਦੂਰ ਕਰ ਰਿਹਾ, ਪਰ ਜੋ ਵਿਦੇਸ਼ਾਂ ਦੇ ਵਿੱਚ ਵਸ ਰਹੇ ਪੰਜਾਬੀਆਂ ਦੇ ਲਈ ਅਸੀਂ ਇਹ ਵੀ ਅਪੀਲ ਕਰਦੇ ਕਿ ਉਹ ਵਿਦੇਸ਼ਾਂ ਦੇ ਵਿੱਚ ਤੰਦਰੁਸਤ ਰਹਿਣ, ਤਾਂ ਜੋ ਕਿ ਚੰਗੀ ਕਮਾਈ ਅਤੇ ਚੰਗੇ ਭਵਿੱਖ ਦੇ ਲਈ ਉਹ ਕਿਵੇਂ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਹਨ ਆਪਣੇ ਪਰਿਵਾਰਾਂ ਤੋਂ ਬਿਨਾਂ। ਜਿੱਥੇ ਕਿ ਦੋਸਤੋ ਮਾਵਾਂ ਆਪਣੇ ਪੁੱਤਾਂ ਦਾ ਇੱਕ ਪਲ ਦਾ ਵਸਾਹ ਨਹੀਂ ਖਾਂਦੀਆਂ, ਪਰ ਧੰਨ ਉਹ ਮਾਵਾਂ ਜਿਨ੍ਹਾਂ ਦੇ ਪੁੱਤ ਕਈ ਸਾਲਾਂ ਤੋਂ ਵਿਦੇਸ਼ਾਂ ਦੇ ਵਿੱਚ ਵਸਦੇ ਨੇ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।